ਅਸਲਾਮੁ ਅਲੈਕੁਮ, welcome to new video. ਜੰਗ ਦਾ ਮਾਹੌਲ ਬਣਿਆ ਪਿਆ ਹੈ ਪਾਕਿਸਤਾਨ ਤੇ ਇੰਡੀਆ ਦੇ ਦਰਮਿਆਨ। ਅਗਰ ਅਸੀਂ ਇੰਡੀਅਨ ਮੀਡੀਆ ਵੱਲ ਵੇਖੀਏ ਤੇ ਉਹ ਜੰਗ ਦੀ ਪੂਰੀ ਤਿਆਰੀ 'ਚ ਬੈਠਾ ਹੈ। ਅਗਰ ਇੱਧਰ ਪਾਕਿਸਤਾਨ ਵਾਲੀ ਮੀਡੀਆ ਦੀ ਗੱਲ ਕਰੀਏ ਤੇ ਉਹ ਜਿਹੜਾ ਹੈ ਅ, ਉਹ ਡਿਫੈਂਡ ਕਰ ਰਹੇ ਨੇ। ਉਹ ਕਹਿ ਰਹੇ ਨੇ ਅਗਰ ਉਧਰੋਂ ਹਮਲਾ ਹੋਇਆ ਤੇ ਅਸੀਂ ਫਿਰ ਉਹਦਾ ਭਰਪੂਰ ਜਵਾਬ ਦੇਵਾਂਗੇ।
ਅੱਛਾ ਬਾਜਵਾ ਸਾਹਿਬ, ਦੋਨੇ ਮੀਡੀਆ ਜਿਹੜੇ ਨੇ ਨਾ, ਉਹ ਆਪਸ 'ਚ ਇੱਕ ਦੋ ਆਪਣੇ ਆਪ ਨੂੰ ਮਤਲਬ ਸੁਪੀਰੀਅਰ ਸ਼ੋ ਕਰਨ ਡਏ ਨੇ ਤੇ ਅਗਲੇ ਨੂੰ ਜਿਹੜਾ ਨਾ ਉਹ ਮਤਲਬ
ਨਹੀਂ ਨਹੀਂ, ਮੀਡੀਆ ਵਾਰ ਚੱਲ ਰਹੀ ਹੈ ਅ, ਤੇ ਦੋਵਾਂ ਪਾਸੋਂ ਨਾ ਬਿਆਨਬਾਜ਼ੀ ਹੋ ਰਹੀ ਹੈ ਔਰ ਮੀਡੀਆ ਇਸ ਟਾਈਮ ਅਗਰ ਵੇਖੋ ਤੇ ਮੀਡੀਆ ਦੋਵੇਂ ਪਾਸੇ ਨਾ ਫੁੱਲ ਅਰੂਜ ਤੇ ਗਿਆ ਹੋਇਆ, ਮਤਲਬ ਟੌਪ ਤੇ ਵੇ ਕਿ ਮੀਡੀਆ ਦੀਆਂ ਗੱਲਾਂ ਸੁਣ ਸੁਣ ਕੇ ਦੋਵੇਂ ਪਾਸੇ ਜਿਹੜੇ ਲੋਕਾਂ ਨੂੰ ਨਹੀਂ ਸਮਝ ਆ ਰਹੀ, ਉਹ ਡਰੇ ਪਏ ਨੇ ਸ਼ਾਇਦ ਕੋਈ ਜੰਗ ਛਿੜ ਜਾਏਗੀ ਤੇ ਕੋਈ ਮਸਲੇ ਮਸਾਇਲ ਹੋ ਜਾਣਗੇ, ਲੇਕਿਨ ਐਸਾ ਕਦੀ ਵੀ ਨਹੀਂ ਹੋਣਾ ਕਿਉਂਕਿ ਅ, ਅਸੀਂ ਸ਼ੁਰੂ ਤੋਂ ਵੇਖਦੇ ਆ ਰਹੇ ਹਾਂ ਕਿ ਦੋਨੋਂ ਮੁਲਕਾਂ ਦੇ ਦਰਮਿਆਨ ਜਦੋਂ ਵੀ ਲੜਾਈ ਹੁੰਦੀ ਹੈ, ਛੋਟੇ ਛੋਟੇ ਮਸਲੇ ਹੁੰਦੇ ਨੇ ਤੇ ਉਹ ਇੱਕ ਦੂਜੇ ਦੇ ਖਿਲਾਫ ਜੰਗ ਦਾ ਐਲਾਨ ਕਰ ਦਿੰਦੇ ਨੇ।
ਇਨਸ਼ਾਅੱਲਾ। ਹਾਂਜੀ।
ਹੁਣ ਵੇਖੋ, ਅ, ਅ, ਪਾਕਿਸਤਾਨ 'ਚ ਅੱਜ ਤੋਂ ਪਿਛਲੇ ਮਹੀਨੇ ਅ, ਟ੍ਰੇਨ ਹਾਦਸਾ ਹੋਇਆ।
ਹਾਂਜੀ ਬਲੋਚਿਸਤਾਨ 'ਚ।
ਟ੍ਰੇਨ ਬਲੋਚਿਸਤਾਨ ਵਾਲਾ, ਤੇ ਉਹਦੇ 'ਚ ਬਹੁਤ ਸਾਰੇ ਲੋਕ ਮਾਰੇ ਗਏ, ਅ, ਲੇਕਿਨ ਇਹ ਕਿ ਪਾਕਿਸਤਾਨੀ ਗਵਰਨਮੈਂਟ ਨੇ ਚੀਜ਼ਾਂ ਨੂੰ ਮਤਲਬ ਇਸ ਤਰ੍ਹਾਂ ਨਹੀਂ ਲੈ ਕੇ ਗਏ।
Sort out ਹੋ ਗਈਆਂ ਨਾ ਉਹ।
ਸੌਰਟ ਆਊਟ ਹੋ ਗਈਆਂ। ਅਗਰ ਦੂਸਰੀ ਤਰਫ ਹੈ ਪਹਿਲਗਾਮ ਵਾਲਾ ਵਾਕਿਆ ਹੋਇਆ ਤੇ ਅਸੀਂ ਜ਼ਰੂਰ ਜਿਹੜੇ ਅ, ਬੇਗੁਨਾਹ ਲੋਕ ਮਾਰੇ ਗਏ ਨੇ, ਉਹਨਾਂ ਤੇ ਅਫਸੋਸ ਦਾ ਇਜ਼ਹਾਰ ਕਰਨੇ ਆ। ਸਾਨੂੰ ਦਿਲੀ ਤੌਰ ਤੇ ਦੁੱਖ ਹੈ ਕਿ ਬੇਗੁਨਾਹ ਲੋਕ ਬਿਲਕੁਲ ਨਹੀਂ ਮਰਨੇ ਚਾਹੀਦੇ ਦੋਵਾਂ ਪਾਸੇ ਲੋਕ, ਕਿਉਂਕਿ ਬਰਾਬਰ ਹੁੰਦੇ ਨੇ ਇਨਸਾਨ ਜਿਹੜੇ ਅੱਲਾਹ ਤਾਲਾ ਨੇ ਬਣਾਏ ਨੇ। ਅਹ ਕੋਈ ਵੀ ਮਤਲਬ ਇਨਸਾਨ ਨੂੰ ਮਾਰਨਾ, ਇੱਕ ਇਨਸਾਨ ਨੂੰ ਮਾਰਨਾ ਪੂਰੀ ਇਨਸਾਨੀਅਤ ਨੂੰ ਮਾਰਨ ਦੇ ਬਰਾਬਰ ਹੈ।
ਐਗਜ਼ੈਕਟਲੀ।
ਤੇ ਅਸੀਂ ਤੇ ਇਸ ਚੀਜ਼ ਤੇ ਯਕੀਨ ਰੱਖਨੇ ਆ। ਦੂਸਰੀ ਤਰਫ ਅਹ, ਚੜ੍ਹਦੇ ਪੰਜਾਬ ਵੱਲੋਂ ਕੁਝ ਵੀਡੀਓ ਸਾਡੇ ਕੋਲ ਆਈਆਂ ਨੇ ਜਿਹਦੇ ਉੱਤੇ ਗੱਲ ਕਰ ਰਹੇ ਸਨ ਕਿ ਬਈ ਅਹ, ਜਿਹੜੇ ਆਪਣੇ ਚੜ੍ਹਦੇ ਪੰਜਾਬ ਵਾਲੇ ਨੇ ਉਹ ਅਹ, ਭਰਪੂਰ ਸਾਥ ਦੇਣਗੇ ਇੱਧਰ ਲਹਿੰਦੇ ਪੰਜਾਬ ਦਾ। ਤੇ ਇੱਕ ਵੀਡੀਓ ਸਾਡੇ ਕੋਲ ਬੜੀ ਸੋਹਣੀ ਆਈ ਹੈ, ਵੀਰੇ ਨੇ ਬਣਾਈ ਹੈ। ਆਪਾਂ ਵੀਡੀਓ ਪਹਿਲੇ ਵੇਖ ਲਈਏ, ਫਿਰ ਕੋਈ ਗੱਲ ਕਰਨੇ ਉਹਦੇ ਤੇ।
ਜੰਗ ਲੱਗ ਜੂ, ਜੰਗ ਲੱਗ ਜੂ, ਸਮਾਨ ਇਕੱਠਾ ਕਰ ਲਓ, ਆਪਣੇ ਘਰਾਂ 'ਚ ਪਾਣੀ ਅਨਾਜ ਭਰ ਲਓ। ਇਸ ਤਰ੍ਹਾਂ ਦੀਆਂ ਵੀਡੀਓ ਪੋਸਟਾਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਤੇ ਆਮ ਲੋਕ ਇਹਨਾਂ ਤੇ ਯਕੀਨ ਵੀ ਕਰ ਰਹੇ ਆ, ਕਿਉਂਕਿ ਪਹਿਲਗਾਮ 'ਚ ਅੱਤਵਾਦੀਆਂ ਨੇ ਸੈਲਾਨੀ ਮਾਰਤੇ। ਮੀਡੀਆ ਦੀਆਂ ਖਬਰਾਂ ਮੁਤਾਬਕ ਇਹ ਕੰਮ ਪਾਕਿਸਤਾਨ ਨੇ ਕਰਵਾਇਆ। ਇਸ ਕਰਕੇ ਸਰਕਾਰ ਨੇ ਤੁਰੰਤ ਬਦਲਾ ਲੈਣ ਖਾਤਰ ਪਾਕਿਸਤਾਨ ਜਾਂਦਾ ਪਾਣੀ ਬੰਦ ਕਰਤਾ ਹੈ। ਕਈ ਪੰਜਾਬੀ ਚੈਨਲਾਂ ਨੇ ਤਾਂ ਖਬਰਾਂ ਵੀ ਚਲਾਤੀਆਂ, ਲੱਗੇਗੀ ਜੰਗ, ਪਾਕਿਸਤਾਨ ਨੇ ਕੱਢ ਲਏ ਇੱਕ ਸੌ ਤੀਹ ਪਰਮਾਣੂ ਹਥਿਆਰ। ਪਰ ਸੱਚੀ ਜੰਗ ਲੱਗ ਸਕਦੀ ਹੈ ਕਿ ਭਾਰਤ ਤੇ ਪਾਕਿਸਤਾਨ ਇੰਨੇ ਜੋਗੇ ਹੈਗੇ ਮੌਜੂਦਾ ਸਮੇਂ ਕਿ ਜੰਗ ਸ਼ੁਰੂ ਕਰ ਲੈਣ? ਕਿ ਦੋਵਾਂ ਮੁਲਕਾਂ ਕੋਲ ਇੰਨੀ ਸਮਰੱਥਾ ਹੈਗੀ ਕਿ ਦੋ ਹਜ਼ਾਰ ਪੱਚੀ ਚ ਆ ਅਪ੍ਰੈਲ ਦੇ ਮਹੀਨੇ ਜਾਂ ਚੜ੍ਹਦੇ ਮਈ ਚ ਕੋਈ ਜੰਗ ਚਾਲੂ ਕਰ ਲੈਣ? ਤੱਥਾਂ ਤੇ ਆਧਾਰਿਤ ਗੱਲ ਕਰਨੀ ਹੈ, ਖਬਰੀ ਚੈਨਲਾਂ ਵਾਂਗ ਅੱਗ ਲਾ ਕੇ ਡੱਬੂ ਕੰਧ ਤੇ ਵਾਲੀ ਗੱਲ ਨਹੀਂ ਕਰਨੀ। ਪਹਿਲੀ ਗੱਲ ਕਿ ਪਹਿਲਗਾਮ ਹਮਲੇ ਦੇ ਵਿੱਚ ਦਾ ਰੈਜ਼ਿਸਟੈਂਟ ਫਰੰਟ ਨਾਮ ਦੀ ਜਥੇਬੰਦੀ ਨੇ ਪਹਿਲਾਂ ਜ਼ਿੰਮੇਵਾਰੀ ਲਈ ਸੀ ਕਿ ਇਹ ਕੰਮ ਅਸੀਂ ਕੀਤਾ। ਬਾਅਦ ਚ ਉਹਨਾਂ ਨੇ ਕਿਹਾ ਕਿ ਨਹੀਂ, ਇਹ ਕੰਮ ਅਸੀਂ ਨਹੀਂ ਕੀਤਾ, ਯਾਨੀ ਉਹਨਾਂ ਨੇ ਆਪਣੇ ਬਿਆਨ ਨੂੰ ਹੀ ਬਦਲ ਲਿਆ।
ਪਾਕਿਸਤਾਨ ਸਰਕਾਰ ਕਹਿ ਰਹੀ ਹੈ ਕਿ ਇਸ ਹਮਲੇ ਦੀ ਅੰਤਰਰਾਸ਼ਟਰੀ ਪੱਧਰ ਤੇ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਸੋ ਭਾਰਤ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਪਹਿਲਗਾਮ ਹਮਲੇ ਦੀ ਕਿਸੇ ਅੰਤਰਰਾਸ਼ਟਰੀ ਜਾਂਚ ਏਜੰਸੀ ਤੋਂ ਜਾਂਚ ਕਰਵਾਏ ਤੇ ਜੇਕਰ ਪਾਕਿਸਤਾਨ ਦੋਸ਼ੀ ਹੈ ਤਾਂ ਉਸ ਦੇ ਕੋਲੋਂ ਕਾਤਲਾਂ ਦੀ ਮੰਗ ਕਰੇ। ਅਗਲੀ ਗੱਲ ਕਿ ਪਾਕਿਸਤਾਨ ਨੇ ਦੋਸ਼ਾਂ ਨੂੰ ਨਕਾਰਿਆ ਤੇ ਜਾਂਚ ਮੰਗੀ ਹੈ। ਭਾਰਤ ਨੇ ਜਾਂਚ ਦੀ ਗੱਲ ਤੇ ਜਵਾਬ ਦੇਣ ਦੀ ਥਾਂ ਤੇ ਸਿੰਧੂ ਜਲ ਸੰਧੀ ਨੂੰ ਰੋਕ ਦਿੱਤਾ ਹੈ, ਜਿਸ ਦੇ ਰਾਹੀਂ ਮੀਡੀਆ ਅਨੁਸਾਰ ਪਾਕਿਸਤਾਨ ਨੂੰ ਜਾਂਦਾ ਪਾਣੀ ਭਾਰਤ ਨੇ ਬੰਦ ਕਰਕੇ ਇਸ ਹਮਲੇ ਦਾ ਬਦਲਾ ਲਿਆ, ਪਰ ਅਸਲੀਅਤ ਦੇ ਵਿੱਚ ਅਜਿਹਾ ਕੁਝ ਵੀ ਨਹੀਂ ਹੈ। ਸਿੰਧੂ ਜਲ ਸੰਧੀ, ਜਿਸ ਨੂੰ ਇੰਡਸ ਵਾਟਰ ਟ੍ਰੀਟੀ ਵੀ ਕਿਹਾ ਜਾਂਦਾ ਹੈ, ਇਹ ਦੁਨੀਆ ਦੀ ਇੱਕੋ ਇੱਕ ਜਲ ਸੰਧੀ ਹੈ ਜਿਸ ਤੇ ਤਿੰਨ ਤਰ੍ਹਾਂ ਦੇ ਦਸਤਖਤ ਹੋਏ ਪਏ ਆ। ਤਿੰਨ ਤਰ੍ਹਾਂ ਕਿਹੜੀਆਂ? ਭਾਰਤ ਤੇ ਪਾਕਿਸਤਾਨ ਤਾਂ ਦੋ ਧਿਰਾਂ ਹੋਏ ਹੋਏ, ਤੀਜੀ ਧਿਰ ਹੈ ਵਿਸ਼ਵ ਬੈਂਕ ਯਾਨੀ ਵਰਲਡ ਬੈਂਕ, ਜੋ ਕਿ ਇਸ ਸਿੰਧੂ ਜਲ ਸੰਧੀ ਦਾ ਇੱਕ ਹਸਤਾਖਰ ਕਰਤਾ ਹੈ। ਸੋ ਤੀਜੀ ਧਿਰ ਦੀ ਸਹਿਮਤੀ ਨਾਲ ਦੋਵਾਂ ਦੇਸ਼ਾਂ ਚੋਂ ਕੋਈ ਵੀ ਮੁਲਕ ਆਪਣੇ ਤੌਰ ਤੇ ਫੈਸਲਾ ਨਹੀਂ ਲੈ ਸਕਦਾ। ਮੁੱਕਦੀ ਗੱਲ ਕਿ ਇਸ ਸੰਧੀ ਨੂੰ ਰੋਕਿਆ ਗਿਆ ਹੈ ਕੁਝ ਸਮੇਂ ਵਾਸਤੇ ਭਾਰਤ ਵੱਲੋਂ ਪਾਕਿਸਤਾਨ ਤੇ ਦਬਾਅ ਪਾਉਣ ਵਾਸਤੇ, ਹੋਰ ਕੁਝ ਨਹੀਂ। ਪਾਣੀ ਵੀ ਉਸੇ ਤਰ੍ਹਾਂ ਪਾਕਿਸਤਾਨ ਨੂੰ ਜਾਣਗੇ, ਨਾ ਉਹਨਾਂ ਨੂੰ ਭਾਰਤ ਰੋਕ ਸਕਦਾ ਹੈ ਤੇ ਨਾ ਉਹਨਾਂ ਨੂੰ ਮੋੜ ਕੇ ਭਾਰਤ ਦੇ ਹੋਰਨਾਂ ਇਲਾਕਿਆਂ ਨੂੰ ਪਾਣੀ ਸਪਲਾਈ ਕਰ ਸਕਦਾ ਹੈ। ਭਾਰਤ ਨੇ ਸਿੰਧੂ ਜਲ ਸੰਧੀ ਰੋਕੀ, ਪਾਕਿਸਤਾਨ ਨੇ ਉਹਦੇ ਜਵਾਬ 'ਚ ਭਾਰਤ ਨਾਲ ਡਿਪਲੋਮੈਟਿਕ ਰਾਹ ਬੰਦ ਕਰਤੇ। ਪਾਕਿਸਤਾਨ 'ਚ ਗਏ ਭਾਰਤੀਆਂ ਨੂੰ ਪਾਕਿਸਤਾਨ ਛੱਡਣ ਦੀਆਂ ਹਦਾਇਤਾਂ ਹੋ ਗਈਆਂ, ਹੁਕਮ ਕਰਤੇ। ਸਿਰਫ ਸਿੱਖਾਂ ਨੂੰ ਇਸ ਵਿੱਚ ਛੋਟ ਦਿੱਤੀ ਹੈ ਕਿ ਜਿਹੜੇ ਸਿੱਖ ਪਾਕਿਸਤਾਨ ਗਏ ਆ ਉਹਨਾਂ ਤੇ ਇਹ ਹੁਕਮ ਲਾਗੂ ਨਹੀਂ ਹੁੰਦੇ। ਹੁਣ ਸਿੱਖਾਂ ਨੂੰ ਛੋਟ ਦੇਣ ਦਾ ਮਤਲਬ ਇਹ ਮੰਨਿਆ ਜਾ ਸਕਦਾ ਹੈ ਕਿ ਪਾਕਿਸਤਾਨ ਸਿੱਖਾਂ ਨੂੰ ਸੁਨੇਹਾ ਦੇ ਰਿਹਾ ਹੈ ਕਿ ਤੁਸੀਂ ਇਸ ਮਾਮਲੇ 'ਚ ਬਾਕੀ ਭਾਰਤ ਨਾਲੋਂ ਵੱਖਰੇ ਹੋ। ਇਹ ਵੀ ਸੋਚਣ ਤੇ ਵਿਚਾਰਨ ਵਾਲੀ ਗੱਲ ਹੈ। ਸੋਚਿਓ ਜ਼ਰੂਰ ਜੇ ਇਸ ਡਿਪਲੋਮੈਟਿਕ ਕੜੀ ਨੂੰ ਖੋਲ ਸਕਦੇ ਹੋ ਤੁਸੀਂ। ਇਸ ਦਰਮਿਆਨ ਅਮਰੀਕੀ ਪ੍ਰਧਾਨ ਟਰੰਪ ਅੰਕਲ ਦਾ ਬਿਆਨ ਆਇਆ ਕਿ ਉਹਨਾਂ ਭਾਰਤ ਤੇ ਪਾਕਿਸਤਾਨ ਦੋਵਾਂ ਨਾਲ ਉਹਨਾਂ ਦੀ ਦੋਸਤੀ ਵਾਲਾ ਰਿਸ਼ਤਾ ਹੈ, ਪਰ ਟਰੰਪ ਦੇ ਇੱਕ ਬਿਆਨ ਤੇ ਲੋਕ ਮਜ਼ਾਕ ਬਣਾ ਰਹੇ ਕਿ ਉਹਨੇ ਇਸ ਮਾਮਲੇ ਨੂੰ ਪੰਦਰਾਂ ਸੌ ਸਾਲ ਪੁਰਾਣਾ ਲਿਖਿਆ, ਪਰ ਭਾਰਤ ਤੇ ਪਾਕਿਸਤਾਨ ਦਾ ਮਾਮਲਾ ਤਾਂ ਅਠੱਤਰ ਸਾਲ ਪੁਰਾਣਾ ਹੈ। ਪੰਦਰਾਂ ਸੌ ਸਾਲ ਟਰੰਪ ਨੇ ਕਿਵੇਂ ਕਿਹਾ? ਅਸਲ ਵਿੱਚ ਇਹ ਮਾਮਲਾ ਭਾਰਤ ਪਾਕਿਸਤਾਨ ਦਾ ਨਹੀਂ, ਇਹ ਮਾਮਲਾ ਅਸਲ ਵਿੱਚ ਕਸ਼ਮੀਰ ਦਾ ਸਿਵਲਾਈਜੇਸ਼ਨ ਕਲੈਸ਼ ਦਾ ਮਾਮਲਾ ਹੈ। ਜੇ ਕਿਸੇ ਨੂੰ ਕਸ਼ਮੀਰ ਦੇ ਪੰਦਰਾਂ ਸੌ ਸਾਲ ਪੁਰਾਣੇ ਇਤਿਹਾਸ ਬਾਰੇ ਜਾਣਕਾਰੀ ਹੈ ਤਾਂ ਉਹ ਸਮਝ ਸਕਦਾ ਵੀ ਟਰੰਪ ਬੋਲ ਕਿੱਥੋਂ ਰਿਹਾ, ਕਿਉਂਕਿ ਮੈਂ ਇਸ ਵੀਡੀਓ 'ਚ ਸਿਰਫ ਸੰਕੇਤ ਹੀ ਦੇਣੇ ਆ, ਕੜੀਆਂ ਆਪੇ ਜੋੜ ਲਿਓ ਤੁਸੀਂ ਜੇ ਤੁਹਾਨੂੰ ਸਮਝ ਹੋਈ ਇਸ ਬਾਰੇ। ਚਲੋ ਆਪਾਂ ਲੜਾਈ ਦੇ ਮਸਲੇ ਤੇ ਚੱਲੀਏ, ਜੋ ਖਬਰਾਂ ਆ ਰਹੀਆਂ ਚੈਨਲਾਂ ਤੇ ਜੰਗ ਲੱਗ ਵੀ ਚੁੱਕੀ ਹੈ। ਕੀ ਭਾਰਤ ਪਾਕਿਸਤਾਨ ਦਰਮਿਆਨ ਕੋਈ ਲੜਾਈ ਲੱਗ ਸਕਦੀ ਹੈ? ਇਸ ਦਾ ਜਵਾਬ ਹੈ ਹਾਂ, ਲੜਾਈ ਲੱਗ ਸਕਦੀ ਹੈ, ਪਰ ਅਜੇ ਨਹੀਂ।
ਕਿਉਂਕਿ ਦੋਵਾਂ ਦੇਸ਼ਾਂ ਕੋਲ ਨਿਊਕਲੀਅਰ ਪਾਵਰਸ ਨੇ, ਦੋਵਾਂ ਕੋਲ ਵੱਡੀ ਫੌਜ ਹੈ, ਪਰ ਦੋਵੇਂ ਮੁਲਕ ਇਸ ਸਮੇਂ ਵੱਡੇ ਸੰਕਟਾਂ ਚੋਂ ਲੰਘ ਰਹੇ ਆ। ਜਿੱਥੇ ਪਾਕਿਸਤਾਨ ਇਸ ਸਮੇਂ ਆਪਣੇ ਲੋਕਾਂ ਦੀਆਂ ਬੁਨਿਆਦੀ ਲੋੜਾਂ ਪੂਰੀਆਂ ਕਰਨ ਤੋਂ ਵੀ ਅਸਮਰਥ ਚੱਲ ਰਿਹਾ ਹੈ, ਭੁੱਖਮਰੀ ਨਾਲ ਉੱਥੇ ਬੁਰਾ ਹਾਲ ਹੈ। ਭਾਰਤ ਦੇ ਮੁਕਾਬਲੇ ਪਾਕਿਸਤਾਨ 'ਚ ਡਿਵੈਲਪਮੈਂਟ ਨਾਮ ਦੀ ਹੀ ਹੈ, ਗਰਾਊਂਡ ਤੇ ਹੈ ਨਹੀਂ ਕੱਖ। ਸੋਸ਼ਲ ਮੀਡੀਆ ਤੇ ਪਾਕਿਸਤਾਨੀ ਲੋਕ ਮੀਮਸ ਬਣਾ ਰਹੇ ਆ ਕਿ ਭਾਰਤ ਨੂੰ ਬੇਨਤੀ ਹੈ ਕਿ ਪਾਕਿਸਤਾਨ ਤੇ ਹਮਲਾ ਕਰਨ ਲੱਗੇ ਭਾਰਤ ਦਾ ਹੀ ਨੁਕਸਾਨ ਹੋਣਾ। ਲੋਕ ਕਹਿੰਦੇ ਕਿ ਪਾਕਿਸਤਾਨ ਨੇ ਅੱਧੀ ਦੁਨੀਆ ਤੋਂ ਕਰਜ਼ਾ ਲਿਆ ਹੋਇਆ ਹੈ, ਇਸ ਕਰਕੇ ਕੋਈ ਮੁਲਕ ਭਾਰਤ ਨੂੰ ਪਾਕਿਸਤਾਨ ਤੇ ਹਮਲਾ ਨਹੀਂ ਕਰਨ ਦੇਵੇਗਾ। ਕਈ ਕਹਿੰਦੇ ਸਾਨੂੰ ਭਾਰਤ ਧਮਕੀ ਦੇ ਕੇ ਡਰਾ ਨਹੀਂ ਸਕਦਾ, ਕਿਉਂਕਿ ਅਸੀਂ ਤਾਂ ਪਹਿਲਾਂ ਹੀ ਆਪਣੀ ਸਰਕਾਰ ਤੋਂ ਹੀ ਇੰਨੇ ਤੰਗ ਆ। ਕਈ ਕਹਿੰਦੇ ਜੀ ਸਾਡਾ ਪਾਣੀ ਰੋਕਣਾ, ਉਹ ਤਾਂ ਅੱਗੇ ਨਹੀਂ ਆਉਂਦਾ। ਜੇ ਭਾਰਤ ਨੇ ਲਾਹੌਰ ਜਿੱਤ ਲਿਆ, ਅੱਧੇ ਘੰਟੇ ਮਗਰੋਂ ਉਹਨੂੰ ਆਪੇ ਵਾਪਸ ਦੇ ਕੇ ਜਾਣਾ ਪੈਣਾ। ਕਈ ਕਹਿੰਦੇ ਜੰਗ ਕਰਨੀ ਆ ਜੀ, ਨੌਂ ਵਜੇ ਤੋਂ ਪਹਿਲਾਂ ਕਰ ਲਿਓ, ਕਿਉਂਕਿ ਬਾਅਦ ਚੋਂ ਸਵਾ ਨੌ ਮਗਰੋਂ ਗੈਸ ਚਲੀ ਜਾਂਦੀ ਆ ਘਰਾਂ ਦੀ। ਸੋ ਇਸ ਤਰ੍ਹਾਂ ਦੇ ਤਾਂ ਹਾਲਾਤ ਬਣੇ ਹੋਏ ਆ ਪਾਕਿਸਤਾਨ 'ਚ। ਉਹਨਾਂ ਜੰਗ ਦਾ ਸਿਆਪਾ ਗਲ ਪਾ ਕੇ ਜਾਣਾ ਕਿੱਥੇ ਹੈ? ਰੋਟੀ ਖਾਣ ਜੋਗੇ ਪੈਸੇ ਉੱਥੇ ਲੋਕਾਂ ਕੋਲ ਅੱਗੇ ਹੈ ਨਹੀਂ ਤੇ ਉੱਤੋਂ ਜੰਗ ਨੇ ਰੋਟੀਆਂ ਨਹੀਂ, ਬੰਬ ਸੁੱਟਣੇ ਆ। ਅੰਗਰੇਜ਼ੀ 'ਚ ਕਹੀਏ ਤਾਂ ਪਾਕਿਸਤਾਨ ਜੰਗ ਨੂੰ ਅਫੋਰਡ ਵੀ ਨਹੀਂ ਕਰ ਸਕਦਾ ਅੱਜ ਦੇ ਸਮੇਂ। ਹੁਣ ਗੱਲ ਕਰੀਏ ਭਾਰਤ ਦੀ, ਤਾਂ ਚਾਹੇ ਹਾਲਾਤ ਇੱਥੇ ਪਾਕਿਸਤਾਨ ਦੇ ਮੁਕਾਬਲੇ ਸਹੀ ਆ, ਪਰ ਅੰਦਰੂਨੀ ਤੌਰ ਤੇ ਭਾਰਤ ਕਾਫੀ ਕਮਜ਼ੋਰ ਸਥਿਤੀ 'ਚ ਖੜਾ। ਇੱਥੇ ਭਾਰਤ ਤੋਂ ਵੱਖ ਹੋਣ ਦੀਆਂ ਕਈ ਲਹਿਰਾਂ ਚੱਲ ਰਹੀਆਂ ਤੇ ਕਸ਼ਮੀਰ ਦਾ ਘਟਨਾਕ੍ਰਮ ਉਸੇ 'ਚ ਮੰਨਿਆ ਜਾਂਦਾ ਹੈ ਕਿ ਕਸ਼ਮੀਰ ਦੇ ਲੋਕ ਆਜ਼ਾਦੀ ਚਾਹੁੰਦੇ ਆ। ਉੱਥੇ ਹੀ ਤਾਜ਼ਾ ਮਾਮਲੇ 'ਚ ਤਾਮਿਲਨਾਡੂ ਦੇ ਮੁੱਖ ਮੰਤਰੀ ਸਟਾਲਿਨ ਹੁਣੀ ਉਹ ਰਾਜਾਂ ਨੂੰ ਵੱਧ ਅਧਿਕਾਰ ਦੇਣ ਦੇ ਮਾਮਲੇ ਤੇ ਮੋਦੀ ਸਰਕਾਰ ਨਾਲ ਲੱਤਾਂ ਫਸਾਈ ਬੈਠੇ ਆ। ਉਧਰ ਚੀਨ ਤੀਜੇ ਕੁ ਦਿਨ ਅਰੁਣਾਚਲ ਦੇ ਇਲਾਕੇ ਦੱਬੀ ਆਉਂਦਾ ਹੈ। ਇਸ ਦੌਰ ਵਿੱਚ ਸਿੱਖ ਇੱਕ ਅਜਿਹੀ ਸਥਿਤੀ 'ਚ ਖੜੇ ਆ ਜਿੱਥੇ ਸਿੱਖਾਂ ਨੂੰ ਅਮਰੀਕਾ ਵਰਗੇ ਦੇਸ਼ਾਂ ਦੀ ਅਣਦਿਸਦੀ ਹਮਾਇਤ ਹਾਸਲ ਆ। ਚਰਚਾ ਇਹ ਵੀ ਹੈ ਕਿ ਰਾਜਨੀਤਿਕ ਤੌਰ ਤੇ ਅਜਿਹੇ ਹਮਲਿਆਂ ਨੂੰ ਇੱਕ ਵੱਡੀ ਪਾਰਟੀ ਵੱਲੋਂ ਵੋਟਾਂ ਲੈਣ ਨੂੰ ਹੀ ਵਰਤਿਆ ਜਾਂਦਾ ਰਿਹਾ ਹੈ, ਚਾਹੇ ਇਹ ਮਾਮਲਾ ਪਹਿਲਗਾਮ ਦਾ ਹੋਵੇ ਤੇ ਜਾਂ ਫਿਰ ਪਹਿਲਾਂ ਪੁਲਵਾਮਾ ਦਾ। ਪੰਜਾਬ ਦੇ ਕਈ ਸਰਹੱਦੀ ਇਲਾਕਿਆਂ 'ਚ ਗੁਰਦੁਆਰਿਆਂ 'ਚੋਂ ਅਨਾਉਂਸਮੈਂਟਾਂ ਕੀਤੀਆਂ ਗਈਆਂ ਕਿ ਜੰਗ ਲੱਗ ਸਕਦੀ ਹੈ, ਪਰ ਫੌਜ ਤੇ ਪੁਲਿਸ ਇਹਨਾਂ ਗੱਲਾਂ ਨੂੰ ਅਫਵਾਹਾਂ ਦੱਸ ਰਹੇ ਆ। ਜੰਗ ਲੱਗਣੀ ਕੋਈ ਇੰਨੀ ਸੌਖੀ ਗੱਲ ਨਹੀਂ ਜਿੰਨਾ ਚੈਨਲਾਂ ਤੇ ਏਸੀ ਸਟੂਡੀਓ 'ਚ ਬਹਿ ਕੇ ਜੰਗ ਦੀ ਖਬਰ ਚਲਾਉਣੀ ਸੌਖੀ ਆ। ਜਿਹੜੇ ਲੋਕ ਜੰਗ ਦੀ ਭੇਂਟ ਚੜ੍ਹਦੇ ਆ, ਪਤਾ ਉਹਨਾਂ ਨੂੰ ਆ ਵੀ ਕਿਹੜੇ ਭਾਅ ਪੈਂਦੀ ਆ। ਜਿਹੜੇ ਹੁਣ ਪਹਿਲਗਾਮ 'ਚ ਮਾਰੇ ਗਏ, ਉਹਨਾਂ ਦੇ ਪਰਿਵਾਰਾਂ ਨੂੰ ਪਤਾ ਕਿ ਘਰ ਦਾ ਜੀ ਚਲਾ ਜਾਵੇ ਤਾਂ ਹੁੰਦਾ ਕੀ ਹੈ। ਜਾਂਦੇ ਜਾਂਦੇ ਇੱਕ ਜਾਣਕਾਰੀ ਫੌਜੀ ਨਜ਼ਰੀਏ ਤੋਂ ਵੀ ਦੇ ਦਿੰਦੇ ਆ। ਇੱਕ ਜਨਰਲ ਬਖਸ਼ੀ ਆ, ਕਈ ਚੈਨਲਾਂ ਤੇ ਦੇਖਿਆ ਹੋਣਾ ਤੁਸੀਂ ਉਹਨੂੰ, ਜਿਹੜਾ ਅਜਿਹੀਆਂ ਘਟਨਾਵਾਂ ਤੇ ਵਿਚਾਰ ਦਿੰਦਾ ਹੈ। ਸੋਸ਼ਲ ਮੀਡੀਆ ਐਕਟਿਵਿਸਟ ਗੰਗਵੀਰ ਸਿੰਘ ਰਠੌਰ ਨੇ ਇਸ ਬਾਰੇ ਪੋਸਟ ਕੀਤੀ ਹੈ ਕਿ ਵੈਸੇ ਤਾਂ ਟੈਲੀਵਿਜ਼ਨ ਉੱਤੇ ਜਨਰਲ ਬਖਸ਼ੀ ਨੂੰ ਸੁਣ ਕੇ ਉਹ ਇੱਕ ਕਮੇਡੀਅਨ ਹੀ ਲੱਗਦਾ ਹੈ, ਪਰ ਪਹਿਲਗਾਮ ਹਮਲੇ ਬਾਰੇ ਟੀਵੀ ਤੇ ਬੋਲਦੇ ਹੋਏ ਉਸਨੇ ਇੱਕ ਅਜਿਹੀ ਗੱਲ ਕਹੀ ਹੈ ਜਿਹੜੀ ਗੱਲ ਫੌਜ ਨਾਲ ਜੁੜੇ ਹੋਏ ਹੋਰ ਵੀ ਦੋਸਤ ਮਿੱਤਰ ਸੱਜਣ ਦੱਸਦੇ ਰਹੇ ਨੇ ਕਿ ਲਾਕਡਾਊਨ ਤੋਂ ਬਾਅਦ ਫੌਜ ਦੀ ਭਰਤੀ ਤਿੰਨ ਸਾਲ ਬੰਦ ਰਹੀ ਸੀ।
ਤੇ ਉਸ ਤੋਂ ਬਾਅਦ ਫੌਜ ਵਿੱਚ ਅਗਨੀਵੀਰ ਦਾ ਤਜਰਬਾ ਕੀਤਾ ਗਿਆ, ਜਿਸ ਕਰਕੇ ਬੀਤੇ ਤਿੰਨ ਚਾਰ ਸਾਲ ਵਿੱਚ ਫੌਜ ਚੋਂ ਇੱਕ ਲੱਖ ਅੱਸੀ ਹਜ਼ਾਰ ਫੌਜੀ ਘੱਟ ਹੋਏ ਨੇ। ਇਹ ਕਟੌਤੀ ਫੌਜ ਦਾ ਖਰਚ ਘਟਾਉਣ ਕਰਕੇ ਕੀਤੀ ਗਈ ਹੈ। ਜਨਰਲ ਬਖਸ਼ੀ ਮੁਤਾਬਕ ਫੌਜ ਨੂੰ ਵਪਾਰਕ ਕੰਪਨੀ ਵਾਂਗ ਸਮਝਦੇ ਹੋਏ ਕਟੌਤੀ ਕੀਤੀ ਗਈ ਹੈ, ਜਿਸ ਕਰਕੇ ਨਾਜ਼ੁਕ ਇਲਾਕਿਆਂ ਵਿੱਚ ਫੌਜ ਦੇ ਜਵਾਨਾਂ ਉੱਤੇ ਲੋਡ ਵੱਧ ਗਿਆ, ਸਹੀ ਤਰ੍ਹਾਂ ਨਿਗਰਾਨੀ ਨਹੀਂ ਹੋ ਰਹੀ। ਫੌਜ ਨਾਲ ਜੁੜੇ ਕਿਸੇ ਮਿੱਤਰ ਨੇ ਇਸ ਬਾਰੇ ਮੈਨੂੰ ਪਿਛਲੇ ਸਾਲ ਦੱਸਿਆ ਵੀ ਸੀ ਕਿ ਚੀਨ ਤੇ ਪਾਕਿਸਤਾਨ ਅਗਨੀਵੀਰ ਭਰਤੀ ਉੱਤੇ ਨਜ਼ਰ ਰੱਖ ਰਹੇ ਨੇ ਤੇ ਤਕਰੀਬਨ ਪੰਜ ਸੱਤ ਸਾਲ ਉਹ ਇਸ ਦੇ ਨਤੀਜੇ ਦੀ ਉਡੀਕ ਕਰਨਗੇ ਤੇ ਫਿਰ ਇਸ ਇਲਾਕੇ ਵਿੱਚ ਲੜਾਈ ਖੜ੍ਹੀ ਕਰ ਸਕਦੇ ਆ। ਇਹ ਵੀ ਸੋਚਣ ਦੀ ਲੋੜ ਹੈ ਕਿ ਨੇਪਾਲ ਵਿੱਚੋਂ ਵੀ ਗੋਰਖਾ ਰੈਜੀਮੈਂਟ ਦੀ ਭਰਤੀ ਨਹੀਂ ਹੋ ਸਕੀ। ਦੂਜੇ ਪਾਸੇ ਸਿੱਖ ਰੈਜੀਮੈਂਟ ਦਾ ਭਰਤੀ ਸੰਕਟ ਪੰਜਾਬ ਦੇ ਮੁੱਖ ਮੰਤਰੀ ਦੇ ਮੂੰਹੋਂ ਵੀ ਸੁਣਨ ਨੂੰ ਮਿਲਿਆ। ਇਸ ਹਿਸਾਬ ਨਾਲ ਤਾਂ ਫੌਜ ਵਿੱਚ ਲੋੜ ਪੈਣ ਤੇ ਪਾਰਕਾਂ ਵਿੱਚ ਸਰਕਾਰੀ ਨੌਕਰੀ ਤੋਂ ਰਿਟਾਇਰ ਹੋ ਕੇ ਪਾਕਿਸਤਾਨ ਤੇ ਹਮਲੇ ਦੀ ਚਰਚਾ ਕਰਨ ਵਾਲੇ ਮੋਟੇ ਢਿੱਡ ਵਾਲੇ ਸ਼ਰਮਾ ਜੀ ਤੇ ਅਰੋੜਾ ਸਾਹਿਬ ਨੂੰ ਹੀ ਵਲੰਟੀਅਰ ਬਣ ਕੇ ਦੇਸ਼ ਦੀ ਰਾਖੀ ਲਈ ਕੁਰਬਾਨੀ ਦੇਣੀ ਪਵੇਗੀ। ਇਸ ਪੋਸਟ ਤੇ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਨੇ ਕਮੈਂਟ ਕੀਤਾ ਕਿ ਫੌਜ ਦਾ ਕਾਰਪੋਰੇਟੀਕਰਨ ਭਾਰਤ ਨੂੰ ਬਹੁਤ ਮਹਿੰਗਾ ਪਵੇਗਾ, ਫੌਜ ਦੀ ਭਰਤੀ 'ਚ ਆਰਐਸਐਸ ਆਪਣਾ ਯੋਗਦਾਨ ਪਾਵੇ। ਕਈ ਲੋਕਾਂ ਨੇ ਤਾਂ ਸ਼ਿਵ ਸੈਨਿਕਾਂ ਤੇ ਪੰਜਾਬ 'ਚ ਤੁਰੇ ਫਿਰਦੇ ਕੁਝ ਲੋਕਾਂ ਦੇ ਨਾਮ ਲਿਖੇ ਨੇ ਕਿ ਇਹਨਾਂ ਨੂੰ ਹੁਣ ਫੌਜ 'ਚ ਜਾਣਾ ਚਾਹੀਦਾ। ਖੈਰ, ਇਹ ਵੀਡੀਓ ਤੇ ਇਹ ਗੱਲ ਮੁਕਾਈਏ ਤਾਂ ਜੰਗ ਲੱਗਣੀ ਕੋਈ ਖੇਡ ਨਹੀਂ, ਸੋ ਇਹ ਹੁਣ ਇਸ ਪਹਿਲਗਾਮ ਘਟਨਾ ਤੋਂ ਬਾਅਦ ਤਾਂ ਨਹੀਂ ਲੱਗਣੀ, ਪਰ ਜੰਗ ਲੱਗਣੀ ਜ਼ਰੂਰ ਹੈ ਤੇ ਬਣ ਰਹੇ ਜੀਓਪੋਲਿਟਿਕਸ ਹਾਲਾਤ ਆਉਂਦੇ ਸਾਲਾਂ 'ਚ ਇਸ ਜੰਗ ਵਾਸਤੇ ਮਾਹੌਲ ਜ਼ਰੂਰ ਬਣਾਉਣਗੇ। ਯੂਕਰੇਨ ਤੇ ਰਸ਼ੀਆ ਦੀ ਚੱਲ ਰਹੀ ਜੰਗ, ਅਮਰੀਕਾ ਤੇ ਚੀਨ ਦੀ ਖਿੱਚੋਤਾਣ, ਭਾਰਤ ਤੇ ਪਾਕਿਸਤਾਨ ਵਿਚਕਾਰ ਬਣਿਆ ਇਹ ਤਣਾਅ, ਇਜ਼ਰਾਈਲ ਤੇ ਫਲਸਤੀਨ ਦੀ ਲੜਾਈ, ਇਹ ਕਈ ਪਹਿਲੂ ਆ ਜਿਹੜੇ ਧਿਆਨ ਮੰਗਦੇ ਆ ਵੀ ਆਉਣ ਵਾਲੇ ਕੁਝ ਸਾਲਾਂ 'ਚ ਦੁਨੀਆ 'ਚ ਜੰਗ ਦੀ ਗਰਾਊਂਡ ਤਿਆਰ ਹੋ ਸਕਦੀ ਆ। ਤੁਸੀਂ ਅਜਿਹੇ ਮਾਮਲਿਆਂ 'ਚ ਦਿਲਚਸਪੀ ਰੱਖਦੇ ਹੋ ਤਾਂ ਇਸ ਵੀਡੀਓ 'ਚ ਦੱਸੀਆਂ ਗੱਲਾਂ ਨੂੰ ਸਮਝ ਸਕਦੇ ਹੋ ਤੇ ਹਾਲਾਤਾਂ ਦਾ ਮੁਲਾਂਕਣ ਕਰ ਸਕਦੇ ਹੋ। ਜਿਹੜੇ ਅਜੇ ਗਲੀਆਂ ਨਾਲੀਆਂ ਦੀ ਰਾਜਨੀਤੀ, ਕਿਸੇ ਡੇਰੇਦਾਰ ਬਾਬਿਆਂ ਦੀ ਧੂਫ ਬੱਤੀ, ਪਾਰਟੀਆਂ ਦੀਆਂ ਭੇਡਾਂ ਤੇ ਭਗਤ ਬਣਨ 'ਚ ਮਸ਼ਰੂਫ ਆ, ਉਹਨਾਂ ਵਾਸਤੇ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਐਂ ਹੀ ਗੱਲ ਆ। ਉਹਨਾਂ ਨੂੰ ਬਹੁਤੀ ਸਮਝ ਨਹੀਂ ਆਉਣੀ ਜੀਓਪੋਲਿਟਿਕਸ ਦੀਆਂ ਇਹਨਾਂ ਗੱਲਾਂ ਦੀ ਤੇ ਉਹਨਾਂ ਨੂੰ ਬੋਝ ਵੀ ਨਹੀਂ ਲੈਣਾ ਚਾਹੀਦਾ। ਇਹ ਜੰਗ ਲੱਗਣ ਵਾਲੀ ਗੱਲ ਹਾਲ ਦੀ ਘੜੀ ਸਿਰਫ ਇੱਕ ਦੂਜੇ ਤੇ ਦਬਾਅ ਪਾਉਣ ਦੀ ਨੀਤੀ ਆ, ਇਸ ਤੋਂ ਅੱਗੇ ਫਿਲਹਾਲ ਦੀ ਘੜੀ ਕੁਛ ਨਹੀਂ ਹੈਗਾ। ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟ ਵਿੱਚ ਲਿਖਣੇ ਨਾ ਭੁੱਲਿਓ ਤੇ ਅਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ ਸਬਸਕ੍ਰਾਈਬ ਕਰ ਲਓ ਤੁਹਾਡਾ ਆਪਣਾ ਚੈਨਲ ਪੰਜਾਬ ਫਲੇਮ। ਮੈਨੂੰ ਪਵਿੱਤਰਵੀਰ ਸਿੰਘ ਨੂੰ ਦਿਓ।
ਅੱਛਾ ਯਾਰ, ਇਹ ਪੰਜਾਬ ਫਲੇਮ ਦੀ ਵੀਡੀਓ ਸੀ ਤੇ ਵੇਖ ਕੇ ਬੜਾ ਮਜ਼ਾ ਆਇਆ। ਬੜੀ ਅੱਛੀ ਜਾਣਕਾਰੀ ਦਿੱਤੀ ਹੈ ਵੀਰੇ ਨੇ ਔਰ ਉਹਨਾਂ ਨੂੰ ਮਤਲਬ ਜਿਹੜਾ ਖਿੱਤੇ ਦੇ ਹਾਲਾਤ ਨੇ, ਸਾਰੀਆਂ ਚੀਜ਼ਾਂ ਦਾ ਪਤਾ ਹੈ।
ਬਿਲਕੁਲ।
ਅੱਛਾ, ਇੱਕ ਚੀਜ਼ ਮੇਰੇ ਜ਼ਿਹਨ ਚ ਆ ਰਹੀ ਸੀ, ਮੈਂ ਤੁਹਾਡੇ ਨਾਲ ਕਲੀਅਰ ਕਰਦਾ ਕਿ ਅ, ਪਾਕਿਸਤਾਨ 'ਚ ਨਾ, ਇੰਡੀਆ 'ਚ ਇਹ ਕਨਸੈਪਟ ਬਣਿਆ ਕਿ ਪਾਕਿਸਤਾਨ 'ਚ ਪਤਾ ਨਹੀਂ ਆਟਾ ਨਹੀਂ ਲੱਭਦਾ, ਗੁਰਬਤ ਬੜੀ ਜ਼ਿਆਦਾ ਹੈ, ਕੀ ਵਜ੍ਹਾ ਹੈ। ਲੇਕਿਨ ਮੈਂ ਤੁਹਾਨੂੰ ਦੱਸ ਰਿਹਾ ਵਾਂ ਕਿ ਪਾਕਿਸਤਾਨ 'ਚ ਕੋਈ ਬੰਦਾ ਵੀ ਭੁੱਖਾ ਨਹੀਂ ਸੌਂਦਾ। ਲਗਜ਼ਰੀਜ਼ ਇੱਥੇ ਹਰ ਬੰਦਾ ਇਸਤੇਮਾਲ ਕਰਦਾ ਹੈ। ਉਹ ਘਰ ਦੀ ਇਲੈਕਟ੍ਰੋਨਿਕਸ ਦੀ ਸਮਾਨ ਤੋਂ ਲੈ ਕੇ ਕਾਰਾਂ ਤੱਕ ਹਰ ਬੰਦੇ ਕੋਲ ਨੇ ਇਹ ਚੀਜ਼ਾਂ। ਔਰ ਤੁਸੀਂ ਅਗਰ ਸ਼ਾਪਿੰਗ 'ਚ ਚਲੇ ਜਾਓ, ਸ਼ਾਪਿੰਗ ਮਾਲ 'ਚ ਚਲੇ ਜਾਓ, ਭਰੇ ਹੁੰਦੇ ਨੇ ਬਾਜ਼ਾਰ, ਭਰੇ ਹੁੰਦੇ ਨੇ, ਹਰ ਚੀਜ਼ ਦੀ ਫਰਾਵਾਨੀ ਹੈ।
ਬਾਕੀ
ਲੇਕਿਨ ਇਹ ਵੀ ਕਿ ਕੁਝ ਮਸਾਇਲ ਹੈ ਨੇ, ਜਿਵੇਂ ਅਸੀਂ I am F ਵਗੈਰਾ ਤੋਂ ਕਰਜ਼ੇ ਵਗੈਰਾ ਲੈ ਕੇ ਮੁਲਕ ਨੂੰ ਚਲਾ ਰਹੇ ਹਾਂ, ਤੇ ਇਨਸ਼ਾਅੱਲਾ ਉਹ 'ਚ ਬਿਹਤਰੀ ਆ ਜਾਏਗੀ। ਦੂਸਰੀ ਗੱਲ, ਜੰਗ ਜਿਹੜੀ ਹੈ ਉਹ ਮਜ਼ਾਕ ਕੋਈ ਨਹੀਂ ਹੁੰਦਾ।
ਬਿਲਕੁਲ, ਉਹਨਾਂ ਦੀ ਗੱਲ ਸਹੀ ਹੈ ਕਿ ਏਸੀ ਰੂਮਸ ਦੇ ਵਿੱਚ ਬਹਿ ਕੇ ਇੱਕ ਜੰਗ ਨੂੰ ਡਿਸਕਸ ਕਰਨਾ ਬਹੁਤ ਈਜ਼ੀ ਹੈ, ਲੇਕਿਨ ਉਹਨੂੰ ਫੇਸ ਕਰਨਾ ਜਿਹੜਾ ਨਾ, ਉਹ ਬਹੁਤ ਮੁਸ਼ਕਲ ਹੈ।
ਹਾਂ। ਦੇਖੋ, ਆਪਾਂ ਇੱਥੇ ਇੱਕ ਕਮਰੇ 'ਚ ਬੈਠੇ ਆ, ਬਹਿ ਕੇ ਤੇ ਆਪਣਾ ਮੀਡੀਆ ਵਾਲੀ ਇੱਕ ਕ੍ਰੀਏਟ ਕਰਕੇ ਇੱਕ ਚੀਜ਼ ਕਿ ਬਈ ਤਬਸਰੇ ਕਰ ਕਰਕੇ ਜੰਗ ਜੰਗ ਦਾ ਮਾਹੌਲ, ਕਿਉਂਕਿ ਇੱਕ ਮੀਡੀਆ ਨੇ ਅਹ, ਪੂਰੇ ਲੋਕਾਂ ਤੱਕ ਇੱਕ ਅਹ, ਪੈਗਾਮ ਪਹੁੰਚਾਉਣਾ ਹੁੰਦਾ, ਇੱਕ ਜ਼ਿਹਨ ਬਣਾਉਣਾ ਹੁੰਦਾ ਹੈ ਲੋਕਾਂ ਦਾ, ਤੇ ਉਹ ਜਿਹੜਾ ਮੀਡੀਆ ਜ਼ਿਹਨ ਬਣਾ ਰਿਹਾ ਹੈ ਅਹ, ਉਹੀ ਲੋਕਾਂ ਤੇ ਅਸਰ ਅੰਦਾਜ਼ ਹੋ ਰਿਹਾ।
ਉਹ ਤਬਸਰੇ ਕਰੀ ਜਾਂਦੇ ਆ।
ਕੁਝ ਲੋਕ ਉਹਨੂੰ ਪੋਜ਼ਿਟਿਵ ਲੈ ਰਹੇ ਨੇ, ਕੁਝ ਉਹਨੂੰ ਨੈਗੇਟਿਵ ਲੈ ਰਹੇ ਨੇ।
Exactly. ਅੱਛਾ, ਮੈਂ ਵੇਖਣ ਡਈ ਕਿ ਅਗਰ ਮੈਂ ਮਤਲਬ ਗੱਲ ਕਰ ਰਹੀ ਸੀ ਵੀਰੇ ਵੀ ਕਿ ਪਾਕਿਸਤਾਨ 'ਚ ਮਤਲਬ ਜੰਗ ਦੀ ਮੁਖ਼ਤਲਿਫ ਮੀਮਸ ਬਣਨ ਡਈਆਂ, ਤੇ ਉਧਰੋਂ ਅਗਰ ਵੇਖਿਆ ਜਾਏ ਤੇ ਇੰਡੀਆ ਵਾਲੇ ਪਾਸੇ ਵੀ ਬਹੁਤ ਸਾਰੇ ਇਸ ਮਤਲਬ ਅਸੀਂ ਫਨੀ ਵੀਡੀਓ ਸਾਡੇ ਸਾਹਮਣੇ ਆਉਂਦੀਆਂ ਨੇ। ਤੇ ਮਤਲਬ ਹਰ ਪਾਸੇ ਆਵਾਮ ਜਿਹੜੀ ਹੈ ਨਾ, ਫਿਲਹਾਲ ਫਨ ਕਰ ਰਹੀ ਹੈ।
ਦੇਖੋ, ਫਨੀ ਵੀਡੀਓ ਫਨ ਕਰ ਰਹੀ ਹੈ। ਅਹ ਦੇਖੋ, ਜੰਗ ਜਿਹੜੀ ਹੈ ਉਹ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀ।
ਬਿਲਕੁਲ।
ਜੰਗ ਜਿਹੜੀ ਹੈ ਤਬਾਹੀ ਦਾ ਬਾਇਸ ਹੁੰਦੀ ਹੈ। ਬਾਕੀ ਅੱਲਾਹ ਤਾਲਾ ਕਰਮ ਕਰੇ ਦੋਨਾਂ ਮੁਲਕਾਂ ਤੇ, ਇਹ ਚੀਜ਼ ਬਿਲਕੁਲ ਨਹੀਂ ਹੋਣੀ ਚਾਹੀਦੀ। ਤੇ ਵੀਡੀਓ ਜਿਹੜੀ ਸਪੈਸ਼ਲ ਜਿਹੜਾ ਮਕਸਦ ਸੀ ਕਿ ਪੰਜਾਬੀ ਜਿਹੜੇ ਨੇ, ਪੰਜਾਬ ਵਾਲੇ, ਉਹਨਾਂ ਦੇ ਵੀਜ਼ੇ ਵੀ ਪਾਕਿਸਤਾਨ ਨੇ ਮਤਲਬ ਕਿਹਾ ਕਿ ਤੁਸੀਂ ਆ ਸਕਦੇ ਹੋ, ਜਾ ਸਕਦੇ ਹੋ, ਇੱਥੇ ਚੜ੍ਹਦੇ ਵਾਲੇ ਇੱਧਰ ਲਹਿੰਦੇ ਵਾਲੇ ਆ ਸਕਦੇ ਨੇ।
ਬਿਲਕੁਲ ਬਿਲਕੁਲ।
ਤੇ ਉਹਨਾਂ ਨੂੰ ਕੋਈ ਨਹੀਂ ਰੋਕ ਸਕਦਾ। ਜਿਹੜੇ ਇੱਥੇ ਰਹਿੰਦੇ ਪੰਜਾਬ ਵਾਲੇ ਅਹ, ਲੋਕ ਆਏ ਹੋਏ ਨੇ, ਉਹਨਾਂ ਤੇ ਇਹ ਚੀਜ਼ਾਂ ਲਾਗੂ ਨਹੀਂ ਹੁੰਦੀਆਂ।
ਬਿਲਕੁਲ। ਬਿਲਕੁਲ।
ਤੇ ਇਹ ਜਿਹੜੀ ਹੈ ਬੜੀ ਵੱਡੀ ਗੱਲ ਹੈ ਪਾਕਿਸਤਾਨੀ ਗਵਰਨਮੈਂਟ ਦੀ। ਅਹ, ਪਿਛਲੇ ਟੈਨਿਓਰ 'ਚ, ਜਦੋਂ ਪਿਛਲੀ ਸਿਆਸੀ ਹਕੂਮਤ ਸੀ ਪਾਕਿਸਤਾਨ 'ਚ, ਉਦੋਂ ਐਲਾਨ ਕੀਤਾ ਗਿਆ, ਕੋਰੀਡੋਰ ਖੋਲ੍ਹਿਆ ਗਿਆ।
ਖੋਲ੍ਹਿਆ, ਹਾਂ।
ਅਹ, ਤੇ ਬੜਾ ਮਤਲਬ ਅੱਛਾ ਅਹ, ਇੱਕ ਸਟੈਪ ਲਿਆ ਕਿ ਦੋਵਾਂ ਲ- ਪੰਜਾਬ ਜਿਹੜੇ ਦੋਵੇਂ ਨੇ ਉਹਨਾਂ ਨੂੰ ਮਿਲਾਇਆ ਗਿਆ।
ਬਹੁਤ ਵੱਡਾ initiative।
ਤੇ ਹੁਣ ਵੀ ਇਨਸ਼ਾਅੱਲਾ ਤਾਲਾ ਪੰਜਾਬ ਜਿਹੜੇ ਨੇ ਮਿਲਦੇ ਰਹਿਣਗੇ ਤੇ ਇੱਕ ਦੂਸਰੇ ਨਾਲ ਪਿਆਰ ਮੁਹੱਬਤ ਉਸੇ ਤਰ੍ਹਾਂ ਰਹੇਗਾ। ਤੇ ਵੀਡੀਓ ਜਿਹੜੀ ਸੀ ਬੜੀ ਅੱਛੀ ਸੀ। ਉਹ 'ਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ। ਇੱਕ ਇੰਡਸ ਵਾਟਰ ਟ੍ਰੀਟੀ ਦੀ ਗੱਲ ਕੀਤੀ ਗਈ, ਜਿਹੜਾ ਮੁਆਹਿਦਾ ਹੋਇਆ ਸੀ ਅਯੂਬ ਨੇ, ਅਹ, ਜਨਰਲ ਅਯੂਬ ਨੇ ਕੀਤਾ ਸੀ ਉਦੋਂ ਨਾ, ਕਿ ਦਰਿਆਵਾਂ ਤੇ ਕੁਝ ਦਰਿਆ ਉਹਨਾਂ ਨੇ ਰੱਖ ਲਏ ਸੀ ਇੰਡੀਆ ਵਾਲੇ ਪਾਸੇ, ਕੁਝ ਦਰਿਆ ਜਿਹੜੇ ਸਾਡੇ ਹਿੱਸੇ 'ਚ ਆਏ ਸਨ। ਤੇ ਰਾਵੀ, ਸਤਲੁਜ ਤੇ ਬਿਆਸ ਇਹ ਇੰਡੀਆ ਨੂੰ ਮਿਲ ਗਏ ਸਨ। ਸਿੰਧ ਤੇ ਚਨਾਬ ਤੇ ਜਿਹਲਮ, ਇਹ ਤਿੰਨ ਦਰਿਆ ਪਾਕਿਸਤਾਨ ਦੇ ਹਿੱਸੇ 'ਚ ਆ ਗਏ ਸਨ। ਤੇ ਇਹਦੇ 'ਚ ਵਰਲਡ ਬੈਂਕ ਜਿਹੜਾ ਸੀ ਉਹ ਗਰੰਟਰ ਸੀ।
ਹਮੇਸ਼ਾ ਇਹ ਹਿਸਟਰੀ ਦੀ ਜਿਹੜੀਆਂ ਗੱਲਾਂ ਨੇ ਨਾ, ਇਹ ਭੁੱਲ ਜਾਂਦੇ।
ਇਹ ਹਿਸਟਰੀ ਆਪਾਂ ਪੜ੍ਹਦੇ ਤੇ ਰਹੇ ਹਾਂ ਸੋਸ਼ਲ ਸਟੱਡੀਜ਼ ਵਿੱਚ, ਪਾਕ ਸਟੱਡੀ ਵਿੱਚ।
ਹਾਂ, ਪਾਕ study ਦੇ ਵਿੱਚ,
ਔਰ ਇਹ ਤਿੰਨ ਦਰਿਆ ਪਾਕਿਸਤਾਨ ਦੇ ਹਿੱਸੇ 'ਚ ਆ ਗਏ ਸਨ। ਹੁਣ ਇੰਡੀਆ ਜਿਹੜਾ ਇਹ ਪਹਿਲਗਾਮ ਵਾਕਿਏ ਨੂੰ ਲੈ ਕੇ ਉਹ ਬੰਦ ਕਰਨਾ ਚਾਹ ਰਿਹਾ, ਤੇ ਐਸਾ ਪੋਸੀਬਲ ਨਹੀਂ ਹੋਏਗਾ। ਪ੍ਰੈਸ਼ਰ ਪਾਉਣ ਦੀ ਇੱਕ ਚੀਜ਼ ਹੈ, ਲੇਕਿਨ ਪਾਕਿਸਤਾਨ ਨੇ ਤੇ ਦੋ ਟੋਕ ਐਲਾਨ ਕੀਤਾ, ਦੇਖੋ ਜੀ, ਪਾਣੀ ਅਗਰ ਬੰਦ ਕੀਤਾ ਤੇ ਉਹਨੂੰ ਅਸੀਂ ਜੰਗ ਦਾ ਐਲਾਨ ਸਮਝਾਂਗੇ। ਤੇ ਦੇਖੋ, ਇੱਕ ਦੋਵਾਂ ਪਾਸੋਂ ਬਿਆਨਬਾਜ਼ੀ ਹੋ ਰਹੀ ਹੈ। ਸਾਡੀ ਤੇ ਦੁਆ ਹੈ ਕਿ ਬਿਲਕੁਲ ਇਹ ਚੀਜ਼ ਜੰਗ ਵਾਲੇ ਪਾਸੇ ਨਾ ਜਾਵੇ, ਦੋਨਾਂ ਮੁਲਕਾਂ ਦੇ ਲੋਕ ਅਮਨ ਦੇ ਨਾਲ, ਸ਼ਾਂਤੀ ਦੇ ਨਾਲ ਰਹਿਣ।
ਬਿਲਕੁਲ।
ਤੇ ਪੰਜਾਬ ਜਿਹੜੇ ਨੇ ਦੋਵੇਂ ਹੀ, ਚੜ੍ਹਦਾ ਤੇ ਲਹਿੰਦਾ, ਮਿਲਦੇ ਰਹਿਣ, ਹੱਸਦੇ ਰਹਿਣ ਤੇ ਵਸਦੇ ਰਹਿਣ। ਤੇ ਇਨਸ਼ਾਅੱਲਾ ਆਪਾਂ ਜਿਹੜੇ ਵੇ ਐਵੇਂ ਹੀ ਰਵਾਂਗੇ, ਅਹ ਸਾਡੇ ਰਸਤੇ ਖੁੱਲ੍ਹੇ ਰਹਿਣਗੇ, ਇੱਕ ਦੂਸਰੇ ਨਾਲ ਮਿਲਦੇ ਆਉਂਦੇ ਜਾਂਦੇ ਰਵਾਂਗੇ। ਤੇ ਬਹਰਹਾਲ ਵੀਡੀਓ ਜਿਹੜੀ ਵਧੀਆ ਸੀ, ਅਹ ਉਹਦੇ ਵਿੱਚ ਇਨਫੋਰਮੇਸ਼ਨ ਵੀ ਸੀ ਤੇ ਸਾਨੂੰ ਵੇਖ ਕੇ ਮਜ਼ਾ ਆਇਆ, ਬਿਲਕੁਲ ਬੋਰ ਨਹੀਂ ਹੋਏ ਵੀਡੀਓ ਨੂੰ ਵੇਖ ਕੇ। ਤੁਹਾਨੂੰ ਕਿਵੇਂ ਲੱਗੀ ਹੈ, ਤੁਸੀਂ ਕਮੈਂਟਸ 'ਚ ਆ ਕੇ ਦੱਸਣਾ ਹੈ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਰੱਖੋ ਆਪਣਾ ਖਿਆਲ, ਮਿਲਦੇ ਹਾਂ ਨੈਕਸਟ ਵੀਡੀਓ 'ਚ।